ਤੁਸੀਂ ਦੇਖ ਰਹੇ ਹੋ Vishav Punjabi TV, ਮੈਂ ਤੁਹਾਡਾ ਕੇਵਲ ਸ਼ਰਮਾ। ਅੱਜ ਚਰਚਾ ਕਰਨ ਵਾਸਤੇ ਸਾਡੇ ਨਾਲ ਇਸ ਟਾਈਮ ਤੇ ਸਤਵੀਰ ਕੌਰ ਸੰਧੂ ਜੀ ਪਹੁੰਚੇ ਸਾਡੇ ਨਾਲ, ਏਪੀ ਸਤਵੀਰ ਕੌਰ ਸੰਧੂ। ਅੱਜ ਇਹਨਾਂ ਨਾਲ ਕੁਝ ਗੱਲਾਂ ਤੇ ਵਿਚਾਰਾਂ ਚਰਚਾ ਕਰਾਂਗੇ ਅੱਜ। ਸਤਿ ਸ੍ਰੀ ਅਕਾਲ ਜੀ। ਪਹਿਲਾਂ ਸਾਡੇ Vishav Punjabi TV channel ਤੇ ਆਉਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਸਾਨੂੰ ਆਪਦੇ ਜੀਵਨ ਬਾਰੇ ਚਾਨਣਾ ਪਾਓ, ਕਿੱਥੋਂ ਤੱਕ ਤੁਸੀਂ ਜੋ ਸਟੱਡੀ ਕੀਤੀ ਹੈ, ਉਹ ਮਾੜਾ ਚਾਨਣਾ ਪਾਓ ਆਪਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ, ਤੁਸੀਂ ਸਾਨੂੰ ਇਸ ਮੌਕਾ ਦਿੱਤਾ ਗਾ। ਮੇਰਾ ਨਾਮ ਸਤਵੀਰ ਕੌਰ ਸੰਧੂ ਹੈ। ਹਾਂਜੀ, ਮੈਂ ਆਪਦੀ ਜਿਹੜੀ ਪੜ੍ਹਾਈ ਹੈਗੀ 10ਵੀਂ ਆਪਦੀ ਬਾਬਾ ਫਰੀਦ ਸੀਨੀਅਰ ਸੈਕੰਡਰੀ ਸਕੂਲ ਛੱਤਿਆਣਾ ਤੋਂ ਕੀਤੀ ਹੈ ਤੇ ਜਿਹੜੀ ਪਲੱਸ 2 ਆ, ਉਹ ਵੀ ਮੈਂ ਬਾਬਾ ਫਰੀਦ ਸੀਨੀਅਰ ਸੈਕੰਡਰੀ ਸਕੂਲ ਛੱਤਿਆਣਾ ਤੋਂ ਕੀਤੀ ਆ। ਉਸ ਤੋਂ ਬਾਅਦ ਜਿਹੜੀ ਮੇਰੀ ਗ੍ਰੈਜੂਏਸ਼ਨ ਤੇ ਪੋਸਟ ਗ੍ਰੈਜੂਏਸ਼ਨ ਆ, ਉਹ ਮੈਂ ਬਾਬਾ ਫਰੀਦ ਗਰੁੱਪ ਆਫ ਇੰਸਟੀਟਿਊਸ਼ਨ ਦਿਉਣ ਤੋਂ ਕੀਤੀ ਹੈ ਜੀ। ਮੇਰਾ ਬਾਬਾ ਫਰੀਦ ਦੇ ਨਾਲ ਬਹੁਤ ਜ਼ਿਆਦਾ ਲਗਾਵ ਆ। ਜਿਹੜੀ ਮੈਂ ਆਪਦੀ 10ਵੀਂ, 12ਵੀਂ ਤੇ ਗ੍ਰੈਜੂਏਸ਼ਨ ਤੇ ਪੋਸਟ ਗ੍ਰੈਜੂਏਸ਼ਨ, ਉਹ ਮੈਂ ਆਪਦੀ ਸਾਰੀ ਜਿੰਨੀ ਵੀ ਸਟੱਡੀ ਆ, ਉਹ ਬਾਬਾ ਫਰੀਦ ਤੋਂ ਹੀ ਕੀਤੀ ਹੈਗੀ। ਉਸ ਤੋਂ ਬਾਅਦ ਜੀ ਮੈਨੂੰ ਪੜ੍ਹਾਉਣ ਦਾ ਮੌਕਾ ਆਕਲੀਆ ਗਰੁੱਪ ਆਫ ਇੰਸਟੀਟਿਊਸ਼ਨ ਦੇ ਵਿੱਚ ਮਿਲਿਆ। ਹੁਣ ਮੈਂ ਆਕਲੀਆ ਗਰੁੱਪ ਆਫ ਇੰਸਟੀਟਿਊਸ਼ਨ ਦੇ ਵਿੱਚ ਏਪੀ ਪੰਜਾਬੀ ਦੀ ਪੋਸਟ ਤੇ ਜੌਬ ਕਰ ਰਹੀ ਹਾਂ ਜੀ। ਹਾਂਜੀ।
ਸਤਵੀਰ ਜੀ, ਮੈਂ ਤੁਹਾਨੂੰ ਬੜੀ ਵਾਰੀ ਦੇਖਿਆ, ਤੁਹਾਨੂੰ ਪੰਜਾਬੀ ਸੱਭਿਆਚਾਰ ਦੇ ਨਾਲ, ਜਿਵੇਂ ਗਿੱਧਾ ਤੇ ਹੋਰ ਜਿਹੜਾ ਕਲਚਰ ਆ ਸਾਡਾ, ਹਾਂਜੀ, ਉਹਦੇ ਨਾਲ ਬੜਾ ਲਗਾਵ ਹੈ। ਇਹ ਸ਼ੌਂਕ ਤੁਹਾਨੂੰ ਕਿੱਥੋਂ ਪੈਦਾ ਹੋਇਆ?
ਇਹ ਸ਼ੌਂਕ ਮੈਨੂੰ ਮੇਰੇ ਫਾਦਰ ਸਾਹਿਬ ਤੋਂ ਪੈਦਾ ਹੋਇਆ। ਜਿਹੜੇ ਮੇਰੇ ਫਾਦਰ ਸਾਹਿਬ ਹੈ, ਉਹਨਾਂ ਦਾ ਨਾਮ ਜੱਸਾ ਸਿੰਘ ਸੰਧੂ। ਉਹਨਾਂ ਨੂੰ ਬੋਲੀਆਂ ਬਹੁਤ ਆਉਂਦੀਆਂ, ਮੇਰੇ ਫਾਦਰ ਸਾਹਿਬ ਨੂੰ ਵੀ ਕੁਛ ਲਿਖਣਾ ਵੀ ਆਉਂਦਾ ਗਾ, ਮਤਲਬ ਬਹੁਤ ਗੀਤ ਵੀ ਲਿਖ ਲੈਂਦੇ ਨੇ ਉਹ, ਬਟ ਉਹਨਾਂ ਨੇ ਮੈਨੂੰ ਬੋਲੀਆਂ ਤਾਂ ਮੇਰੇ ਤੋਂ ਮੁਕਾਬਲਾ ਕੋਈ ਜਿੱਤ ਹੀ ਨਹੀਂ ਸਕਦਾ ਗਾ। ਬੋਲੀਆਂ ਮੈਨੂੰ ਬਹੁਤ ਆਉਂਦੀਆਂ ਹੈਗੀਆਂ ਪੰਜਾਬੀ ਸੱਭਿਆਚਾਰ ਨਾਲ ਰਿਲੇਟਡ।
ਸਾਡੇ ਦਰਸ਼ਕਾਂ ਨੂੰ ਮਾੜੀ ਇੱਕ ਕੋਈ ਬੋਲੀ ਜਿਹੜੀ ਸਾਡੇ ਸੱਭਿਆਚਾਰ ਨਾਲ ਜੁੜਦੀ ਹੋਵੇ, ਉਹੋ ਜਿਹੀ ਬੋਲੀ ਕੋਈ ਜ਼ਰੂਰ ਸੁਣਾਓ।
ਹਾਂਜੀ। ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਖਾਂ ਓਹਲੇ, ਨੀ ਪਹਿਲਾਂ ਜੱਟ ਤੋਂ ਮੱਕੀ ਦਲਾਈਏ, ਪਹਿਲਾਂ ਜੱਟ ਤੋਂ ਮੱਕੀ ਦਲਾਈਏ, ਫੇਰ ਦਲਾਈਏ ਛੋਲੇ, ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ।
ਸਤਵੀਰ ਜੀ, ਤੁਸੀਂ ਮੰਨ ਕੇ ਚਲੋ ਕਿਹੜੇ ਕਿਹੜੇ ਸਟੇਜਾਂ ਤੇ ਕੰਮ ਕੀਤਾ ਹੈ? ਜਦੋਂ ਗਿੱਧਾ ਕੰਪੀਟੀਸ਼ਨ ਜਾਂਦੇ ਹੋ, ਕਾਲਜ ਲੈਵਲ ਤੇ, ਯੂਨੀਵਰਸਿਟੀ ਲੈਵਲ ਤੇ ਜਾਂ ਕਿਤੇ ਹੋਰ ਵੀ ਤੁਸੀਂ ਪਰਫਾਰਮੈਂਸ ਕੀਤੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਚੌਥੀ ਕਲਾਸ 'ਚ ਹੁੰਦੀ ਸੀ ਜਦੋਂ ਮੈਨੂੰ ਇਹ ਸ਼ੌਂਕ ਪੈਦਾ ਹੋਇਆ। ਮੈਂ ਸਭ ਤੋਂ ਪਹਿਲਾਂ ਸੰਮੀ ਦੇ ਵਿੱਚ ਭਾਗ ਲਿਆ ਸੀਗਾ ਚੌਥੀ ਕਲਾਸ ਤੋਂ ਹੀ। ਉਸ ਟਾਈਮ ਮੈਂ ਬਹੁਤ ਧੱਕੇ ਦੇ ਨਾਲ ਹੀ ਸੰਮੀ ਦੇ ਵਿੱਚ ਲੱਗੀ ਸੀ। ਫਿਰ ਹੌਲੀ ਹੌਲੀ ਮੈਂ ਅੱਠਵੀਂ ਕਲਾਸ 'ਚ ਹੋਈ, ਉਦੋਂ ਮੈਂ ਗਿੱਧੇ ਦੇ ਵਿੱਚ ਵੀ ਪਰਫਾਰਮੈਂਸ ਕੀਤੀ ਸੀ ਤੇ ਗਿੱਧੇ ਦੇ ਵਿੱਚ ਸਭ ਤੋਂ ਮੇਰੀ ਬੈਸਟ ਆਈਟਮ ਹੁੰਦੀ ਸੀ ਤਮਾਸ਼ਾ, ਕਿਉਂਕਿ ਮੈਂ ਹਮੇਸ਼ਾ ਹੀ ਵੀ ਲੜ ਕੇ ਲੈਣਾ ਹੁੰਦਾ ਸੀ ਵੀ ਮੈਂ ਤਮਾਸ਼ਾ ਗਿੱਧੇ ਦੇ ਵਿੱਚ ਲੈਣਾ ਗਾ। ਤੇ ਉਸ ਤੋਂ ਬਾਅਦ ਮੈਨੂੰ ਪਲੱਸ 2 ਦੇ ਵਿੱਚ ਮੈਂ ਸਾਡੇ ਸਕੂਲ ਵਾਲੇ ਸਾਨੂੰ ਲੈ ਕੇ ਗਏ ਸੀ 15 ਅਗਸਤ ਤੇ ਗਿੱਦੜਬਾਹਾ। ਉੱਥੇ ਪ੍ਰੋਗਰਾਮ ਸੀ 15 ਅਗਸਤ, ਉਹਦੇ ਵਿੱਚ ਅਸੀਂ ਸਿੱਠਣੀਆਂ ਦੇ ਵਿੱਚ ਗਏ ਸੀਗੇ ਤੇ ਸਿੱਠਣੀਆਂ ਦੇ ਵਿੱਚੋਂ ਜਿਹੜੀ ਸਾਡੀ ਸੈਕਿੰਡ ਪੋਜੀਸ਼ਨ ਰਹੀ ਸੀ। ਤੇ ਉਸ ਤੋਂ ਬਾਅਦ ਮੈਂ ਬਾਬਾ ਫਰੀਦ ਦੇ ਵਿੱਚ ਯੂਥ ਫੈਸਟੀਵਲ ਦੇ ਵਿੱਚ ਜਾਂਦੀ ਰਹੀ ਹੈਗੀ।
ਠੀਕ ਹੈ।
ਤੇ ਫਿਰ ਉਹ ਹੌਲੀ ਹੌਲੀ ਵੀ ਜਿਵੇਂ ਮੈਨੂੰ ਸ਼ੌਂਕ ਪੈਦਾ ਹੋਇਆ, ਫਿਰ ਮੈਂ ਅਕਲੀਆ ਕਾਲਜ ਦੇ ਵਿੱਚ ਜੌਬ ਕਰਨ ਲੱਗੀ। ਇੱਥੇ ਬੱਚਿਆਂ ਨੂੰ ਵੀ ਕੋਈ ਵੀ ਕੰਪੀਟੀਸ਼ਨ ਹੁੰਦਾ, ਜਿਵੇਂ ਕੋਈ ਪਾਰਟੀ ਹੁੰਦੀ, ਫਰੈਸ਼ਰ, ਫੇਅਰਵੈਲ, ਬੱਚਿਆਂ ਨੂੰ ਸਾਰਾ ਪ੍ਰੋਗਰਾਮ ਮੈਂ ਖੁਦ ਤਿਆਰ ਕਰਵਾਉਣੀ ਹੈ ਜੀ।
ਬੱਚਿਆਂ ਨੂੰ ਤੁਸੀਂ ਬਹੁਤ ਵਧੀਆ ਮੋਟੀਵੇਟ ਕਰਦੇ ਹੋ, ਬੱਚੇ ਤੁਹਾਡੇ ਨਾਲ ਇੰਟਰਸਟ ਵੀ ਕਰਦੇ ਆ। ਕਿਹੜੀ ਕਿਹੜੀਆਂ ਬੱਚਿਆਂ 'ਚ ਤੁਸੀਂ ਉਹ ਹੁਨਰ ਦੇਖਦੇ ਹੋ ਵੀ ਬੱਚਾ ਇਹ 'ਚ ਇਹ ਕਾਬਲੀਅਤ ਹੈ?
ਬੱਚਿਆਂ 'ਚ ਦੇਖੋ ਜੀ, ਜਿਹੜੇ ਪਾਸੇ ਬੱਚੇ ਨੂੰ ਆਪਾਂ ਲਾ ਦਾਂਗੇ, ਬੱਚਾ ਉਸ ਤੇ ਤਰ੍ਹਾਂ ਹੀ ਚੱਲੂਗਾ ਆਪਣੇ ਨਾਲ। ਹੁਣ ਜਿਵੇਂ ਮੈਂ ਥੋੜਾ ਜਿਹਾ ਟਾਈਮ ਪਿੱਛੇ ਫਰੈਸ਼ਰ ਪਾਰਟੀ ਕਰਵਾਈ ਆ, ਮੈਂ ਬॉयਜ਼ ਨੂੰ ਭੰਗੜਾ ਸਿਖਾਇਆ ਜੀ, ਜੋ ਕਿ ਮੈਂ ਪਹਿਲੀ ਵਾਰੀ ਆਪਦੀ ਜ਼ਿੰਦਗੀ ਦੇ ਵਿੱਚ ਸਿਖਾਇਆ ਸੀ। ਮੈਂ ਇੱਕ ਵਾਰੀ ਸਿਖਾਇਆ ਤੇ ਉਹਨਾਂ ਨੇ ਮੈਨੂੰ ਬਹੁਤ ਮਤਲਬ ਮੇਰੇ ਨਾਲ ਕੋਆਪਰੇਟ ਕੀਤਾ ਗਾ, ਵੀ ਵਧੀਆ ਸਿੱਖ ਲਿਆ ਉਹਨਾਂ ਨੇ। ਗਰਲਸ ਨੂੰ ਵੀ ਮੈਂ ਗਿੱਧਾ, ਭੰਗੜਾ ਤੇ ਡਾਂਸ ਵਗੈਰਾ ਤੇ ਐਂਕਰਿੰਗ ਵਗੈਰਾ ਸਿਖਾਈ ਹੈ। ਤੇ ਜਿਹੜਾ ਉਹਨਾਂ ਨੇ ਮੇਰੇ ਨਾਲ ਬਹੁਤ ਵੀ ਮੈਥੋਂ ਵੀ ਬੈਸਟ, ਮਤਲਬ ਕਹਿ ਦਾਂ ਵੀ ਮੈਂ ਉਹਨਾਂ ਨੂੰ ਸਿਖਾਇਆ, ਉਹਨਾਂ ਨੇ ਮੈਥੋਂ ਵੀ ਬੈਸਟ ਹੋ ਕੇ ਦਿਖਾਇਆ ਵੀ ਅਸੀਂ ਤੁਹਾਡੇ ਤੋਂ ਸਿੱਖ ਕੇ ਵੀ ਤੁਹਾਡੇ ਤੋਂ ਵੀ ਜ਼ਿਆਦਾ ਸਾਡੇ 'ਚ ਹੁਨਰ ਹੈਗਾ।
ਜੀਵਨ ਦੇ ਵਿੱਚ ਆਪਾਂ ਗੱਲਾਂ ਕਰੀਏ, ਤੁਹਾਡੇ ਮਾਤਾ ਪਿਤਾ ਤੁਹਾਨੂੰ ਬਹੁਤ ਪਿਆਰ ਕਰਦੇ ਆ, ਘਰ ਦੇ ਵਿੱਚ ਹੋਰ ਕੌਣ ਕੌਣ ਫੈਮਿਲੀ ਮੈਂਬਰ ਆਪਣੇ?
ਘਰ ਦੇ ਵਿੱਚ ਮੇਰੇ ਫਾਦਰ ਸਾਹਿਬ ਹੈ, ਮਦਰ ਹੈ ਤੇ ਮੇਰੇ ਤੋਂ ਬਿਨਾਂ ਦੋ ਸਿਸਟਰ ਆ, ਬ੍ਰਦਰ ਹੈ ਤੇ ਦਾਦੀ ਮਾਂ ਸੀਗੀ, ਉਹਦੀ ਡੈਥ ਹੋ ਗਈ ਹੈ।
ਅੱਛਾ ਅੱਛਾ। ਤੇ ਮੈਨੂੰ ਸਤਵੀਰ ਇਹ ਗੱਲ ਦੱਸੀ ਵੀ ਤੁਸੀਂ ਬਾਬਾ ਫਰੀਦ 'ਚ ਵੀ ਰਹਿ ਕੇ ਆਏ ਹੋ, ਇੱਥੇ ਕਾਲਜ ਵੀ ਰਹਿ ਕੇ ਆਏ ਹੋ, ਤੁਹਾਡੇ ਉੱਥੇ ਮੰਨ ਲਓ ਟੀਚਰ ਜਿਹੜੇ, ਠੀਕ ਹੈ, ਜਿਨ੍ਹਾਂ ਨਾਲ ਤੁਹਾਡਾ ਲਗਾਵ ਜ਼ਿਆਦਾ ਰਿਹਾ ਹੋਵੇ ਕਾਲਜ ਦੇ ਵਿੱਚ, ਉਹਨਾਂ ਦਾ ਕੋਈ ਜ਼ਿਕਰ, ਦੋ ਸ਼ਬਦ।
ਹਾਂਜੀ, ਮੇਰੇ ਮੈਡਮ ਸੀਗੇ ਜਗਵਿੰਦਰ, ਡਾਕਟਰ ਜਗਵਿੰਦਰ ਕੌਰ, ਉਹਨਾਂ ਨਾਲ ਮੇਰਾ ਬਹੁਤ ਜ਼ਿਆਦਾ ਪ੍ਰੇਮ ਸੀ। ਤੇ ਇੱਕ ਮੇਰੇ ਮੈਡਮ ਸੀ ਰਵਿੰਦਰ, ਤੇ ਐਵੇਂ ਤਾਂ ਮੇਰੇ ਬਹੁਤ ਸਟਾਫ ਮੈਂਬਰ ਆਗੇ ਉੱਥੇ, ਜਿਵੇਂ ਸੁਖਰਾਜ ਸਰ ਹੋ ਗਏ, ਨਰਿੰਦਰ ਸਰ ਹੈ ਤੇ ਵੀਰਪਾਲ ਮੈਡਮ ਆ ਤੇ ਹੋਰ ਕਾਫੀ ਟੀਚਰ ਆ। ਸਕੂਲ ਬਲਾਕ ਦੇ ਵਿੱਚੋਂ ਮੇਰੇ ਨਾਲ ਇੱਕ ਨਵੇਂ ਸਰ ਦੀ ਅਟੈਚਮੈਂਟ ਹੋਈ ਆ, ਗੁਰਪਿਆਸ ਸਰ, ਉਹ ਮੈਨੂੰ ਬਹੁਤ ਸਪੋਰਟ ਕਰਦੇ ਨੇ। ਤੇ ਬਾਕੀ ਕਾਲਜ ਦੇ ਜਿਹੜੇ ਬਾਊਂਸਰ ਹੋ ਗਏ, ਬੱਬੂ ਸਰ ਹੋ ਗਏ, ਲੱਖੀ ਸਰ ਹੋ ਗਏ, ਹਾਂਜੀ, ਉਹ ਮੈਨੂੰ ਬਹੁਤ ਸਪੋਰਟ ਕਰਦੇ ਨੇ, ਸਾਰੇ ਹੀ ਮੈਨੂੰ ਮਤਲਬ ਬਹੁਤ ਸਪੋਰਟ ਕਰਦੇ ਆ ਉੱਥੇ।
ਧਾਰੀਵਾਲ ਸਾਹਿਬ ਦਾ ਕਿੰਨਾ ਕੁ ਤੁਹਾਨੂੰ ਮੇਲ ਮਿਲਾਪ ਹੁੰਦਾ ਸੀ ਐਮਡੀ ਸਾਹਿਬ ਦਾ?
ਧਾਲੀਵਾਲ ਸਰ ਨਾਲ, ਹਾਂਜੀ, ਵੀ ਮਤਲਬ ਫੈਸਟੀਵਲ ਵੇਲੇ ਮੇਰੇ ਨਾਲ ਹੁੰਦਾ ਸੀ। ਮੈਂ ਫਸਟ ਟਾਈਮ ਸਟੇਜ ਦੇ ਉੱਤੇ ਉਹਨਾਂ ਦੇ ਤਮਾਸ਼ਾ ਕੀਤਾ ਸੀਗਾ ਤੇ ਸਰ ਬਹੁਤ ਜ਼ਿਆਦਾ ਖੁਸ਼ ਹੋਏ ਸੀ, ਮੈਨੂੰ 11,000 ਦਾ ਪ੍ਰਾਈਜ਼ ਮਿਲਿਆ ਸੀਗਾ।
ਅੱਛਾ, 11,000 ਪ੍ਰਾਈਜ਼, ਠੀਕ ਹੈ। ਸਰ, ਇੱਕ ਇਸ ਟਾਈਮ ਤੇ ਤੁਸੀਂ ਚਲੋ ਆਕਲੀ ਇੰਸਟੀਚਿਊਟ ਦੇ ਵਿੱਚ ਬਤੌਰ ਏਪੀ ਕੰਮ ਕਰ ਰਹੇ ਹੋ।
ਹਾਂਜੀ।
ਕੀ ਟੀਚਾ ਤੁਹਾਡਾ ਇਦੋਂ ਨੈਕਸਟ ਜਾਣ ਦਾ ਸੋਚਿਆ ਮਨ ਦੇ ਵਿੱਚ ਕੋਈ, ਮੈਂ ਆਹ ਚੀਜ਼ ਬਣਨਾ ਚਾਹੁੰਦੀ ਹਾਂ?
ਹਾਂਜੀ, ਵੀ ਮੈਂ ਸ਼ੁਰੂ ਤੋਂ ਹੀ ਮੈਨੂੰ ਨਿੱਕੇ ਹੁੰਦੇ ਨੂੰ ਸ਼ੌਂਕ ਸੀਗਾ ਵੀ ਮੈਡਮ ਲੱਗਣ ਦਾ। ਵੀ ਮੈਂ ਉਹ ਆਪਦਾ ਮੈਨੂੰ ਆਇਆ ਵੀ ਮੈਂ ਆਪਦੀ ਸਟੱਡੀ ਤੋਂ ਹੋਰ ਪਾਸੇ ਨਹੀਂ ਜਾਣਾ ਚਾਹੁੰਦੀ, ਵੀ ਮੈਂ ਜੇ ਜੌਬ ਕਰਨੀ ਆ ਤਾਂ ਇੱਕ ਟੀਚਿੰਗ ਲਾਈਨ ਦੇ ਵਿੱਚ ਹੀ ਜਾਣਾ, ਵੀ ਬੱਚਿਆਂ ਦੀ ਸੇਵਾ ਹੀ ਕਰਨੀ ਹੈ ਜੀ।
ਬੱਚਿਆਂ ਦੀ ਸੇਵਾ ਕਰਨੀ ਹੈ ਮੈਂ।
ਵੀ ਇੱਕ ਬੱਚਿਆਂ ਨੂੰ ਚੰਗਾ ਭਵਿੱਖ ਦੇ ਸਕੀਏ।
ਇੱਕ ਅਧਿਆਪਕ, ਚੰਗਾ ਅਧਿਆਪਕ ਬਣਨ ਦੀ ਕੋਸ਼ਿਸ਼ ਹੈ।
ਹਾਂਜੀ।
ਚਲੋ, ਇਹ ਸਨ ਸਾਡੇ ਨਾਲ ਅੱਜ ਸਤਬੀਰ ਸੰਧੂ ਜੀ, ਜਿਨ੍ਹਾਂ ਨੇ ਅੱਜ ਆਪਣੇ ਜੀਵਨ ਦੀ ਅਤੇ ਹੋਰ ਗੱਲਾਂ ਕੀਤੀਆਂ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਚੈਨਲ ਤੇ ਆ ਕੇ ਅੱਜ ਇਹਨਾਂ ਨੇ ਵਿਚਾਰ ਚਰਚਾ ਕੀਤੀ ਹੈ। ਬਹੁਤ ਬਹੁਤ ਧੰਨਵਾਦ ਜੀ।
Thank you.